ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 347 ਤੋਂ ਲੈ ਕੇ 348 ਤੱਕ ਸਵਾਇ ਬਨ ਬਾਣੀ ਦੀ ਵਿਚਾਰ ਕਰ ਰਹੇ ਹਾਂ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ਇੱਕ சத்நக கத்தா பரப நி ச ਹਾਂਜੀ ਸੰਗਤ ਜੀ ਮੂਲ ਮੰਤਰ ਦੀ ਵਿਆਖਿਆ ਆਪਾਂ ਪਹਿਲਾਂ ਕਰ ਚੁੱਕੇ ਆਂ ਜੀ ਵਾਹਿਗੁਰੂ ਜੀ ਰਾਗ ਆਸਾ ਮਹੱਲਾ ਪਹਿਲਾ ਕਰ ਪਹਿਲਾ ਸੋਦਰ ਸੋਦਰ ਤੇਰਾ ਕੀ ਹਾ ਸੋ ਕਰ ਕੇ ਹਾ ਜਿਤ ਬਹਿ ਸਰਵ ਸਮਾਲੇ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਵਣ ਹਾਰੇ ਕیتے ਤੇਰੇ ਰਾਗ ਪਰੀ ਸਿਓ ਕਹੀਏ ਕੀਤੇ ਤੇਰੇ ਗਾਵਣ ਹਾਰੇ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਇਹ ਪਰਮੇਸ਼ਰ ਜੀ ਉਹ ਦਰ ਘਰ ਕਹਿੰਦੇ ਕਿਹੋ ਜਿਹਾ ਹੈ ਜਿੱਥੇ ਬੈਠ ਕੇ ਤੁਸੀਂ ਸਾਰੇ ਜੀਵਾਂ ਦੀ ਸੰਭਾਲ ਕਰ ਰਹੇ ਹੋ ਬੜਾ ਹੀ ਕਹਿੰਦੇ ਅਸਚਰਜ ਹੋਏਗਾ ਆਸ਼ਾ ਕਹਿੰਦੇ ਪਰਮੇਸ਼ਰ ਜੀ ਤੇਰੀ ਇਸ ਰਚੀ ਹੋਈ ਕੁਦਰਤ ਦੇ ਵਿੱਚ ਕਹਿੰਦੇ ਅਨੇਕਾਂ ਤੇ ਕਹਿੰਦੇ ਅਣਗਿਣਤ ਵਾਜੇ ਨੇ ਰਾਗ ਨੇ ਬੇਅੰਤ ਹੀ ਜੀਵ ਨੇ ਜਿਹੜੇ ਉਹਨਾਂ ਨੂੰ ਵਜਾਉਣ ਵਾਲੇ ਨੇ ਫਿਰ ਕਹਿੰਦੇ ਰਾਗਣੀਆਂ ਨੇ ਉਹਨਾਂ ਦੇ ਨਾਲ ਬੇਅੰਤ ਹੀ ਕਹਿੰਦੇ ਰਾਗ ਕਹੇ ਜਾਂਦੇ ਨੇ ਅਨੇਕ ਹੀ ਜੀਵ ਨੇ ਜਿਹੜੇ ਇਹਨਾਂ ਰਾਗਾਂ ਦੇ ਗਾਉਣ ਵਾਲੇ ਨੇ ਜਿਹੜੇ ਕਹਿੰਦੇ ਆਪ ਨੂੰ ਗਾ ਰਹੇ ਹਨ ਆਪ ਦੀ ਸਿਫਤ ਸਲਾ ਕਰ ਰਹੇ ਹਨ ਗਾਵਨ ਤੁਦਨੋ ਪਉਣ ਪਾਣੀ ਬੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵਨ ਤੁਦਨੋ ਚਿੱਤ ਗੁਪਤ ਲਿਖ ਜਾਣਣ ਲਿਖ ਲਿਖ ਧਰਮ ਵਿਚਾਰੇ ਕਹਿੰਦੇ ਹੈ ਪਰਮੇਸ਼ਰ ਜੀ ਹਵਾ ਪਾਣੀ ਅੱਗ ਸਾਰੇ ਕਹਿੰਦੇ ਤੇਰੇ ਗੁਣ ਗਾ ਰਹੇ ਨੇ ਧਰਮ ਰਾਜ ਵੀ ਕਹਿੰਦੇ ਤੇਰੇ ਦਰ ਤੇ ਖੜਾ ਹੋ ਕੇ ਤੇਰੀ ਹੀ ਵਡਿਆਈ ਕਰ ਰਿਹਾ ਹੈ ਹੋਰ ਕਹਿੰਦੇ ਜਿਹੜੇ ਚਿੱਤਰ ਗੁਪਤ ਨੇ ਜੋ ਜੀਵਾਂ ਦੇ ਚੰਗੇ ਮੰਦੇ ਕਰਮਾਂ ਦੇ ਲੇਖੇ ਲਿਖਦੇ ਨੇ ਜਿਨ੍ਹਾਂ ਦੇ ਲੇਖੇ ਲਿਖੇ ਹੋਏ ਤੇ ਫਿਰ ਧਰਮ ਰਾਜ ਵਿਚਾਰ ਕਰਦਾ ਕਹਿੰਦੇ ਉਹ ਵੀ ਕਹਿੰਦੇ ਤੇਰੀਆਂ ਹੀ ਵਡਿਆਈਆਂ ਕਰ ਰਹੇ ਨੇ ਸਾਰੇ ਗਾਵਨ ਤੁਦਨੋ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਦਨੋ ਇੰਦਰ ਇੰਦਰ ਆਸਨ ਬੈਠੇ ਦੇਵਤਿਆਂ ਦਰ ਨਾਲੇ ਏ ਪਰਮੇਸ਼ਰ ਜੀ ਕਹਿੰਦੇ ਸਾਰੇ ਦੇਵੀ ਦੇਵਤੇ ਈਸਰ ਬਰਮਾ ਜਿਨ੍ਹਾਂ ਨੂੰ ਤੁਸੀਂ ਹੀ ਸਵਾਰਿਆ ਨੇ ਉਹ ਵੀ ਸਾਰੇ ਆਪ ਦੀ ਸ਼ੋਭਾ ਕਰ ਰਹੇ ਨੇ ਆਪ ਦਾ ਗੁਣ ਗਾਇਨ ਕਰ ਰਹੇ ਨੇ ਫਿਰ ਕਹਿੰਦੇ ਇੰਦਰ ਆਪਣੇ ਤਖਤ ਉੱਤੇ ਬੈਠੇ ਆਪਣੇ ਦੇਵਤਿਆਂ ਦੇ ਨਾਲ ਵੀ ਤੁਹਾਡੇ ਗੁਣਾ ਦਾ ਗਾਇਨ ਕਰ ਰਹੇ ਨੇ ਗਾਵਨ ਤੁਧਨੋ ਸਿੱਧ ਸਮਾਦੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ ਕਹਿੰਦੇ ਹੋਰ ਸਿੱਧ ਜੋ ਸਮਾਧੀਆਂ ਅੰਦਰ ਬੈਠੇ ਨੇ ਸਾਧ ਜਨ ਕਹਿੰਦੇ ਉਹ ਵੀ ਤੁਹਾਡੇ ਗੁਣ ਗਾ ਰਹੇ ਨੇ ਹੋਰ ਕਹਿੰਦੇ ਜਤੀ ਸਤੀ ਸੰਤੋਖੀ ਜਿਹੜੇ ਸੂਰਮੇ ਨੇ ਕਹਿੰਦੇ ਵੱਡੇ ਵੀਰ ਜੋਧੇ ਉਹ ਵੀ ਕਹਿੰਦੇ ਤੁਹਾਡੀਆਂ ਵਡਿਆਈਆਂ ਕਰ ਰਹੇ ਨੇ ਗਾਵਨ ਤੁਦਨੋ ਪੰਡਤ ਪੜੇ ਰਖੀਸਰ ਜੁਗ-ਜੁਗ ਵੇਦਾਂ ਨਾਲੇ ਗਾਵਨ ਤੁਦਨੋ ਮੋਹਣੀਆਂ ਮਨਮੋਹਨ ਸੁਰਗ ਮੱਛ ਪਿਆਲੇ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਇਹ ਪਰਮੇਸ਼ਰ ਜੀ ਕਹਿੰਦੇ ਹੋਰ ਪੰਡਤ ਜੋ ਪੜੇ ਹੋਏ ਨੇ ਹੋਰ ਮਹਾਰਿਖੀ ਕਹਿੰਦੇ ਉਹ ਵੀ ਵੇਦਾਂ ਦੇ ਰਾਹੀ ਆਪ ਦੇ ਹੀ ਗੁਣ ਗਾ ਰਹੇ ਨੇ ਕਹਿੰਦੇ ਸੁੰਦਰ ਇਸਤਰੀਆਂ ਜੋ ਸੁਰਗ ਦੀਆਂ ਨੇ ਮਨ ਨੂੰ ਮੋਹ ਲੈਣ ਵਾਲੀਆਂ ਉਹ ਵੀ ਤੁਹਾਡੀ ਵਡਿਆਈ ਗਾ ਰਹੀਆਂ ਨੇ ਤੁਹਾਡੇ ਗੁਣ ਗਾਇਨ ਕਰ ਰਹੀਆਂ ਨੇ ਸੁਰਗ ਲੋਕ ਮਾਤ ਲੋਕ ਪਾਤਾਲ ਲੋਕ ਸਾਰੇ ਕਹਿੰਦੇ ਆਪ ਦੀ ਗੁਣਾ ਦੀ ਗਾਇਨ ਕਰ ਰਹੇ ਨੇ गावਨ ਤੁਦਨੋ ਰਤਨ ਉਪਾਏ ਤੇਰੇ ਜੇਤੇ 68 ਤੀਰਤ ਨਾਲੇ ਪਰਮੇਸ਼ਰ ਜੀ ਤੁਹਾਡੇ ਕਹਿੰਦੇ ਜਿਹੜੇ ਸਾਰੇ ਰਤਨ ਪੈਦਾ ਕੀਤੇ ਹੋਏ ਨੇ ਉਹ ਵੀ 68 ਤੀਰਥਾਂ ਦੇ ਸਮੇਤ ਤੁਹਾਡੀ ਹੀ ਸ਼ੋਭਾ ਕਰ ਰਹੇ ਨੇ ਗਾਵਨ ਤੁਦਨੋ ਜੋਦ ਮਹਾਬਲ ਸੂਰਾ ਗਾਵਨ ਤੁਦਨੋ ਖਾਣੀ ਚਾਰੇ ਫੇਰ ਕਹਿੰਦੇ ਵੱਡੇ ਵੱਡੇ ਯੋਧੇ ਸੂਰਮੇ ਉਹ ਵੀ ਤੁਹਾਡੀ ਸਿਫਤ ਕਰ ਰਹੇ ਨੇ ਚੋਹਾ ਹੀ ਖਾਨੀਆਂ ਦੇ ਜੀਵ ਕਹਿੰਦੇ ਉਹ ਵੀ ਤੁਹਾਨੂੰ ਹੀ ਗਾ ਰਹੇ ਨੇ ਤੁਹਾਡੇ ਗੁਣ ਗਾਉਂਦੇ ਨੇ ਗਾਵਨ ਤੁਦਨੋ ਖੰਡ ਮੰਡਲ ਬ੍ਰਹਿਮੰਡਾ ਕਰ ਕਰ ਰੱਖੇ ਤੇਰੇ ਤਾਰੇ ਸਾਰੀ ਸ੍ਰਿਸ਼ਟੀ ਕਹਿੰਦੇ ਸ੍ਰਿਸ਼ਟੀ ਦੇ ਸਾਰੇ ਖੰਡ ਚੱਕਰ ਕਹਿੰਦੇ ਜਿਹੜੇ ਤੁਸੀਂ ਪੈਦਾ ਕੀਤੇ ਨੇ ਤੇ ਟਿਕਾ ਕੇ ਰੱਖੇ ਨੇ ਆਪਣੀ ਆਪਣੀ ਜਗ੍ਹਾ ਤੇ ਉਹ ਵੀ ਤੁਹਾਡੇ ਗੁਣ ਗਾਉਂਦੇ ਨੇ ਸਈ ਤੁਧ ਨੋ ਗਾਵਨ ਜੋ ਤੁਧ ਭਾਵਨ ਰੱਤੇ ਤੇਰੇ ਪਗ ਤਰਸਾਲੇ ਕਹਿੰਦੇ हे ਪਰਮੇਸ਼ਰ ਜੀ ਉਹ ਭਗਤ ਜਨ ਜੋ ਆਪ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਨੇ ਕਹਿੰਦੇ ਜਿਹੜੇ ਆਪ ਨੂੰ ਚੰਗੇ ਲੱਗਦੇ ਨੇ ਉਹ ਵੀ ਸਾਰੇ ਭਗਤ ਜਨ ਆਪ ਦੀ ਸਿਫਤ ਸਲਾਹ ਕਰ ਰਹੇ ਨੇ ਹੋਰ ਕਿਤੇ ਤੁਦਨੋ ਗਾਵਨ ਸੇ ਮੈਂ ਚਿੱਤ ਨ ਆਵਨ ਨਾਨਕ ਕਿਆ ਵਿਚਾਰੇ ਕਹਿੰਦੇ ਹੋਰ ਅਨੇਕਾਂ ਜੀਵ ਤੁਹਾਨੂੰ ਗਾ ਰਹੇ ਨੇ ਮੇਤੋਂ ਕਹਿੰਦੇ ਉਹ ਸਾਰੇ ਗਿਣੇ ਵੀ ਨਹੀਂ ਜਾਂਦੇ ਮੈਂ ਕਹਿੰਦੇ ਵਿਚਾਰਾ ਨਾਨਕ ਕਿਵੇਂ ਗਿਣਤੀ ਕਰ ਸਕਦਾ ਜੋ ਜੋ ਸਾਰੇ ਆਪ ਦੀ ਸਿਫਤ ਸਲਾਹ ਕਰ ਰਹੇ ਨੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਜੀ ਨਾਈ ਉਹ ਪਰਮਾਤਮਾ ਕਹਿੰਦੇ ਸਦਾ ਥਿਰ ਰਹਿਣ ਵਾਲਾ ਹੈ ਉਹ ਬਾਲਕ ਸੱਚਾ ਹੈ ਉਸ ਦੀ ਵਡਿਆਈ ਵੀ ਸਦਾ ਦੇ ਰਹਿਣ ਵਾਲੀ ਹੈ ਹੈ ਵੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ ਉਹ ਪਰਮੇਸ਼ਰ ਕਹਿੰਦੇ ਜਿਨੇ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ ਆ ਉਹ ਕਹਿੰਦੇ ਹੈ ਵੀ ਆ ਪਿੱਛੇ ਵੀ ਸੀਗਾ ਤੇ ਅੱਗੇ ਨੂੰ ਵੀ ਹੋਣ ਵਾਲਾ ਸਦਾ ਦੇ ਰਹਿਣ ਵਾਲਾ ਰੰਗੀ ਰੰਗੀ ਪਾਤੀ ਜਿੰਸੀ ਮਾਇਆ ਜਨ ਉਪਾਈ ਉਸ ਕਹਿੰਦੇ ਅਕਾਲ ਪੁਰਖ ਨੇ ਕਈ ਰੰਗਾਂ ਦੀ ਕਿਸਮਾਂ ਦੀ ਜਿੰਸਾਂ ਦੀ ਕਹਿੰਦੇ ਇਹ ਮਾਇਆ ਸ੍ਰਿਸ਼ਟੀ ਦੀ ਰਚਨਾ ਕੀਤੀ ਆ ਕਰ ਕਰ ਦੇਖਿਆ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਕਹਿੰਦੇ ਇਹ ਉਹ ਸਾਰੀ ਅਪਦੀ ਉਹਦੀ ਰਜ਼ਾ ਹੈ ਪਰਮੇਸ਼ਰ ਦੀ ਜਿੱਡਾ ਵੱਡਾ ਕਹਿੰਦੇ ਆਪ ਆ ਓਡੇ ਵੱਡੇ ਜਿਗਰੇ ਦੇ ਨਾਲ ਇਸ ਜਗਤ ਨੂੰ ਰਚਿਆ ਹੈ ਤੇ ਫਿਰ ਇਹਦੀ ਸੰਭਾਲ ਕਰ ਰਿਹਾ ਹੈ ਇਹ ਕਹਿੰਦੇ ਉਹਦੀ ਹੀ ਵਡਿਆਈ ਆ ਉਹਦੀ ਹੀ ਸ਼ੋਭਾ ਜੋ ਉਹ ਸੰਸਾਰ ਦੀ ਸਾਰੀ ਕਾਰ ਚਲਾ ਰਿਹਾ ਹੈ ਜੋ ਤਿਸ ਪਾਵੈ ਸੋਈ ਕਰਸੀ ਫਿਰ ਹੁਕਮ ਨਾ ਕਰ ਨਾ ਜਾਈ ਜੋ ਕਹਿੰਦੇ ਪਰਮੇਸ਼ਰ ਨੂੰ ਚੰਗਾ ਲੱਗਦਾ ਉਹੀ ਪਰਮੇਸ਼ਰ ਕਰ ਰਿਹਾ ਪਰਮੇਸ਼ਰ ਦੇ ਉੱਪਰ ਕੋਈ ਹੁਕਮ ਨਹੀਂ ਕਰ ਸਕਦਾ ਕਿ ਸਾਹਿਬ ਇੰਜ ਨਹੀਂ ਇੰਜ ਕਰ ਵਾਹਿਗੁਰੂ ਜੀ ਸੋ ਪਤ ਸਾਹਾ ਸਾਹਾ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਉਹ ਅਕਾਲ ਪੁਰਖ ਪਾਤਸ਼ਾਹ ਹੈ ਪਾਤਸ਼ਾਹਾਂ ਦੇ ਉੱਪਰ ਪਾਤਸ਼ਾਹ ਹੈ ਕਹਿੰਦੇ ਨਾਨਕ ਰਹਿਣ ਰਜ਼ਾਈ ਸਾਨੂੰ ਕਹਿੰਦੇ ਉਹਦੀ ਰਜ਼ਾ ਦੇ ਵਿੱਚ ਰਹਿਣਾ ਹੀ ਸਾਡੇ ਲਈ ਠੀਕ ਹੈ ਸਾਨੂੰ ਰਹਿਣਾ ਚਾਹੀਦਾ ਹੈ ਵਾਹਿਗੁਰੂ ਜੀ ਆਸਾ ਮਹੱਲਾ ਚੌਥਾ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ ਸਭ ਧਿਆਵੈ ਸਭ ਧਿਆਵੈ ਤੁਜ ਜੀ ਹਰ ਸੱਚੇ ਸਿਰਜਣਹਾਰਾ ਉਹ ਪਰਮਾਤਮਾ ਕਹਿੰਦੇ ਸਾਰੇ ਜੀਵਾਂ ਦੇ ਵਿੱਚ ਵਿਆਪਕ ਹੈ ਪਰ ਮਾਇਆ ਦੇ ਪ੍ਰਭਾਵ ਤੋਂ ਉੱਪਰ ਹੈ ਅਪਹੁੰਚ ਹੈ ਤੇ ਬੇਅੰਤ ਹੈ ਕਹਿੰਦੇ हे ਪਰਮੇਸ਼ਰ ਜੀ ਤੂੰ ਸਦਾ ਦੇ ਰਹਿਣ ਵਾਲਾ ਹੈ ਤੇ ਸਾਰੇ ਜੀਵ ਜੋ ਆਪ ਨੇ ਪੈਦਾ ਕੀਤੇ ਨੇ ਸਾਰੇ ਆਪ ਨੂੰ ਸਿਮਰਦੇ ਨੇ ਆਪ ਨੂੰ ਹੀ ਧਿਆਉਂਦੇ ਨੇ ਕਹਿੰਦੇ ਸਭ ਜੀ ਤੁਮਾਰੇ ਜੀ ਤੂੰ ਜੀਵਾਂ ਦਾ ਦਾਤਾ ਤਾਰਾ ਕਹਿੰਦੇ हे ਪਰਮੇਸ਼ਰ ਜੀ ਸਾਰੇ ਜੀ ਤੇਰੇ ਨੇ ਤੇ ਤੂੰ ਸਾਰਿਆਂ ਨੂੰ ਆਪ ਪੈਦਾ ਕੀਤਾ ਹੈ ਤੇ ਸਾਰਿਆਂ ਨੂੰ ਤੂੰ ਆਪ ਹੀ ਰਿਜਕ ਦੇਣ ਵਾਲਾ ਹੈ ਹਰ ਤਿਆਗੋ ਸੰਤੋਜੀ ਸਭ ਦੁੱਖ ਵਿਸਾਰਣ ਹਾਰਾ ਕਹਿੰਦੇ ਹੈ ਸੰਤ ਜਨੋ ਉਸ ਪਰਮੇਸ਼ਰ ਨੂੰ ਧਿਆਈਏ ਜੋ ਸਾਡੇ ਸਭ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ ਹਰ ਆਪੇ ठाकुर ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਕਹਿੰਦੇ ਉਹ ਸਾਰੇ ਜੀਵਾਂ ਦੇ ਵਿੱਚ ਆਪ ਪਰਮੇਸ਼ਰ ਵਿਆਪਕ ਆ ਆਪ ਹੀ ਮਾਲਕ ਆ ਤੇ ਫਿਰ ਆਪ ਹੀ ਸੇਵਕ ਆ ਕਿਉਂਕਿ ਸਾਰਿਆਂ ਚ ਵਿਆਪਕ ਆ ਕਹਿੰਦੇ हे ਨਾਨਕ ਜੀਵ ਵਿਚਾਰੇ ਕੀ ਹਨ ਕਹਿੰਦੇ ਪਰਮੇਸ਼ਰ ਤੋਂ ਬਿਨਾ ਇਹਨਾਂ ਦੀ ਕੋਈ ਵੱਖਰੀ ਹਸਤੀ ਹੋਈ ਨਹੀਂ ਸਕਦੀ ਉਹ ਘਟ ਘਟ ਅੰਤਰ ਸਰਵ ਨਿਰੰਤਰ ਜੀ ਹਰ ਏਕੋ ਪੁਰਖ ਸਮਾਨਾ ਕਹਿੰਦੇ ਹੈ ਪਰਮੇਸ਼ਰ ਜੀ ਤੂੰ ਸਾਰਿਆਂ ਸਰੀਰਾਂ ਦੇ ਵਿੱਚ ਵਿਆਪਕ ਹੈ ਸਾਰਿਆਂ ਦੇ ਵਿੱਚ ਇੱਕ ਰਸ ਮੌਜੂਦ ਹੈ ਤੂੰ ਇੱਕ ਆਪ ਹੀ ਹੈ ਜੋ ਹਰ ਇੱਕ ਜਗ੍ਹਾ ਤੇ ਹਰ ਇੱਕ ਜੀਵ ਦੇ ਵਿੱਚ ਸਮਾਇਆ ਹੋਇਆ ਹੈ ਇੱਕ ਦਾਤੇ ਇੱਕ ਪੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਕਹਿੰਦੇ ਹੈ ਪਰਮੇਸ਼ਰ ਜੀ ਇੱਕ ਦਾਤੇ ਨੇ ਜਿਨ੍ਹਾਂ ਕੋਲ ਸਭ ਕੁਝ ਹੈ ਦਾਤਾਂ ਦੇਣ ਲਈ ਦੂਜਿਆਂ ਨੂੰ ਇੱਕ ਵਿਚਾਰੇ ਤੇਰੇ ਮੰਗ ਤੇ ਬਣਾਏ ਹੋਏ ਨੇ ਜੀਵ ਇਹ ਸਭ ਤੇਰੀ ਖੇਡ ਹੈ ਕਹਿੰਦੇ ਕੋਈ ਪਖਾਰੀ ਆ ਕੋਈ ਰਾਜਾ ਤੂੰ ਆਪੇ ਦਾਤਾ ਆਪੇ ਪੁਗਤਾ ਜੀ ਹਾ ਤੁਦ ਵਿਨ ਅਵਰ ਨ ਜਾਣਾ ਕਹਿੰਦੇ ਹੈ ਪਰਮੇਸ਼ਰ ਜੀ ਅਸਲ ਦੇ ਵਿੱਚ ਤੂੰ ਆਪ ਹੀ ਦਾਤਾ ਦੇਣ ਵਾਲਾ ਹੈ ਤੇ ਆਪ ਹੀ ਕਹਿੰਦੇ ਕਿਉਂਕਿ ਸਾਰਿਆਂ ਦੇ ਵਿੱਚ ਵਿਆਪਕ ਹੈ ਆਪ ਹੀ ਇਹਨਾਂ ਦਾਤਾ ਨੂੰ ਵਰਤਣ ਵਾਲਾ ਹੈ ਸਾਰੀ ਸ੍ਰਿਸ਼ਟੀ ਦੇ ਵਿੱਚ ਕਹਿੰਦੇ ਮੈਨੂੰ ਤੇਰੇ ਤੋਂ ਬਿਨਾ ਹੋਰ ਕੋਈ ਦਿਸਦਾ ਹੀ ਨਹੀਂ ਹੈ ਕਿਉਂਕਿ ਸਾਰਿਆਂ ਦੇ ਵਿੱਚ ਤੂੰ ਆਪ ਹੀ ਆਪ ਹੈ ਤੂੰ ਪਾਰ ਬ੍ਰਾਮ ਬੇਅੰਤ ਬੇਅੰਤ ਜੀ ਤੇਰੇ ਕੀਆ ਗੁਣ ਆਖ ਵਖਾਣਾ ਕਹਿੰਦੇ ਹੈ ਪਰਮੇਸ਼ਰ ਜੀ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ ਬੇਅੰਤ ਹੈ ਕਹਿੰਦੇ ਤੇਰੇ ਕਿਹਰੇ ਕਿਹਰੇ ਗੁਣ ਸੀ ਆਖੀਏ ਭਾਵ ਤੇਰੇ ਗੁਣ ਅਸੀਂ ਗਿਣ ਨਹੀਂ ਸਕਦੇ ਉਹਨਾਂ ਦਾ ਅੰਤ ਨਹੀਂ ਪਾ ਸਕਦੇ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤੈਨ ਕੁਰਬਾਨਾ ਕਹਿੰਦੇ ਹੈ ਪਰਮੇਸ਼ਰ ਜੀ ਤੇਰਾ ਦਾਸ ਨਾਨਕ ਉਹਨਾਂ ਤੋਂ ਕੁਰਬਾਨ ਹੈ ਜੋ ਤੈਨੂੰ ਯਾਦ ਕਰਦੇ ਨੇ ਜੋ ਤੈਨੂੰ ਸਿਮਰਦੇ ਨੇ ਹਰ ਵਕਤ ਹਰ ਤਿਆਵੈ ਹਰ ਤਿਆਵੈ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਕਹਿੰਦੇ ਹੈ ਪਰਮੇਸ਼ਰ ਜੀ ਉਹ ਜੀਵ ਜਿਹੜੇ ਤੈਨੂੰ ਧਿਆਉਂਦੇ ਨੇ ਸਿਮਰਦੇ ਨੇ ਉਹ ਇਸ ਜਗ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਵਸਦੇ ਨੇ ਸੇ ਮੁਕਤ ਸੇ ਮੁਕਤ ਪੈ ਜਿਨ ਹਰ ਤਿਆ ਆ ਜੀਓ ਤਿੰਨ ਟੂਟੀ ਜਮ ਕੀ ਫਾਸੀ ਕਹਿੰਦੇ ਹੈ ਪਰਮੇਸ਼ਰ ਜੀ ਜਿਹੜੇ ਤੈਨੂੰ ਧਿਆਉਂਦੇ ਨੇ ਮੁਕਤ ਹੋ ਜਾਂਦੇ ਨੇ ਉਹਨਾਂ ਦੀ ਜਮਾ ਦੀ ਫਾਸੀ ਟੁੱਟ ਜਾਂਦੀ ਆ ਜਮਾ ਦਾ ਖਿਹੜਾ ਛੁੱਟ ਜਾਂਦਾ ਜਨਮ ਮਰਨ ਛੁੱਟ ਜਾਂਦਾ ਜਿਨ ਨਿਰਪਉ ਜਿਨ ਹਰ ਨਿਰਪਉ ਧਿਆਇਆ ਜੀਓ ਤਿੰਨ ਕਾ ਪਉ ਸਭ ਗਵਾਸੀ ਜਿਨ੍ਹਾਂ ਨੇ ਕਹਿੰਦੇ ਭੈ ਤੋਂ ਰਹਿਤ ਉਸ ਪਰਮੇਸ਼ਰ ਨੂੰ ਧਿਆਇਆ ਹੈ ਉਹਨਾਂ ਦਾ ਸਾਰਾ ਆਪਣਾ ਡਰ ਖਤਮ ਹੋ ਗਿਆ ਕਿਉਂਕਿ ਡਰ ਤੋਂ ਰਹਿਤ ਪਰਮੇਸ਼ਰ ਨੂੰ ਧਿਆਉਂਦੇ ਨੇ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਉ ਤੇ ਹਰ ਹਰ ਰੂਪ ਸਮਾਸੀ ਜਿਨਾਂ ਨੇ ਕਹਿੰਦੇ ਮੇਰੇ ਪਿਆਰੇ ਪਰਮੇਸ਼ਰ ਨੂੰ ਸਿਮਰਿਆ ਹੈ ਉਸ ਪਰਮੇਸ਼ਰ ਦਾ ਹੀ ਸਰੂਪ ਹੋ ਜਾਂਦੇ ਨੇ ਫਿਰ ਉਹ ਚ ਲੀਨ ਹੋ ਜਾਂਦੇ ਨੇ ਸੇਤਨ ਸੇਤਨ ਜਿਨ ਹਰ ਤਿਆਇਆ ਜੀਉ ਜਨ ਨਾਨਕ ਤਿੰਨ ਬਲ ਜਾਸੀ ਕਹਿੰਦੇ ਭਾਗਾ ਵਾਲੇ ਨੇ ਉਹ ਜੀਵ ਜਿਹੜੇ ਤੈਨੂੰ ਧਿਆਉਂਦੇ ਨੇ ਪਰਮੇਸ਼ਰ ਜੀ ਨਾਨਕ ਦਾਸ ਉਹਨਾਂ ਤੋਂ ਬਲਿਹਾਰੇ ਜਾਂਦਾ ਹੈ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰ ਬੇਅੰਤ ਬੇਅੰਤਾ ਕਹਿੰਦੇ ਪਰਮੇਸ਼ਰ ਜੀ ਤੇਰੀ ਭਗਤੀ ਦੇ ਬੇਅੰਤ ਖਜ਼ਾਨੇ ਭਰੇ ਪੈ ਨੇ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਦ ਜੀ ਹਰ ਅਨੇਕ ਅਨੇਕ ਅਨੰਤਾ ਕਹਿੰਦੇ ਹੈ ਪਰਮੇਸ਼ਰ ਜੀ ਅਨੇਕਾਂ ਕਹਿੰਦੇ ਬੇਅੰਤ ਤੇਰੇ ਭਗਤ ਤੇਰੀ ਸਿਫਤ ਸਲਾਹ ਕਰਦੇ ਨੇ ਤੇਰੇ ਗੁਣ ਗਾਉਂਦੇ ਨੇ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਾ ਪੈ ਜਪੈ ਬੇਅੰਤ ਹੈ ਪਰਮੇਸ਼ਰ ਜੀ ਅਨੇਕਾਂ ਜੀਵ ਤੇਰੀ ਪੂਜਾ ਕਰਦੇ ਨੇ ਤੈਨੂੰ ਮਿਲਣ ਦੇ ਲਈ ਤਪ ਸਾਧਦੇ ਨੇ ਤੇਰੇ ਅਨੇਕ ਤੇਰੇ ਅਨੇਕ ਪੜੈ ਬਹੁਤ ਸਿਮਰਤ ਸਾਸਤ ਜੀ ਕਰ ਕਿਰਿਆ ਖਟ ਕਰਮ ਕਰੰਤਾ ਫਿਰ ਕਹਿੰਦੇ ਅਨੇਕਾਂ ਸੇਵਕ ਕਈ ਤਰ੍ਹਾਂ ਦੀਆਂ ਸਿਮਰਤੀਆਂ ਸ਼ਾਸਤਰ ਪੜਦੇ ਨੇ ਫਿਰ ਉਹਨਾਂ ਸ਼ਾਸਤਰਾਂ ਦੇ ਅਨੁਸਾਰ ਦੱਸੇ ਹੋਏ ਛੇ ਧਾਰਮਿਕ ਕਰਮ ਨੇ ਉਹ ਕਰਦੇ ਨੇ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰਿ ਭਗਵੰਤਾ ਕਹਿੰਦੇ ਹੈ ਦਾਸ ਨਾਨਕ ਉਹੀ ਭਗਤ ਭਲੇ ਨੇ ਉਹਨਾਂ ਦੀ ਘਾਲ ਥਾਂ ਪੈਂਦੀ ਆ ਜੋ ਪਿਆਰੇ ਪਰਮੇਸ਼ਰ ਨੂੰ ਪਿਆਰੇ ਲੱਗਦੇ ਨੇ ਵਾਹਿ ਤੂੰ ਆਦਪੁਰਖ ਅપરੰਪਰ ਕਰਤਾ ਜੀ ਤੁਧ ਜੇਵੜ ਅਵਰ ਨ ਕੋਈ ਕਹਿੰਦੇ ਹੈ ਪਰਮੇਸ਼ਰ ਜੀ ਤੂੰ ਜੁਗਾ ਜੁਗਾ ਤੋਂ ਆ ਰਿਹਾ ਤੇਰਾ ਪਾਰ ਨਹੀਂ ਪਾਇਆ ਜਾ ਸਕਦਾ ਤੇਰੇ ਬਰਾਬਰ ਦਾ ਤੇਰੇ ਜਿੱਡਾ ਕੋਈ ਹੋਰ ਨਹੀਂ ਹੈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਕਹਿੰਦੇ ਜੁਗਾ ਜੁਗਾ ਤੋਂ ਇੱਕ ਤੂੰ ਹੀ ਚਲਿਆ ਆ ਰਿਹਾ ਹੈ ਪਰਮੇਸ਼ਰ ਜੀ ਸਦਾ ਦੇ ਰਹਿਣ ਵਾਲਾ ਹੈ ਤੂੰ ਹੀ ਕਰਤਾ ਪੁਰਖ ਹੈ ਕਹਿੰਦੇ ਸਭ ਦੀ ਸਾਰ ਲੈਣ ਵਾਲਾ ਹੈ ਸਭ ਨੂੰ ਪੈਦਾ ਕਰਨ ਵਾਲਾ ਹੈ ਸਭ ਦੀ ਸਾਰ ਲੈਣ ਵਾਲਾ ਹੈ ਤੁਦ ਆਪੇ ਪਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸੋ ਹੋਈ ਕਹਿੰਦੇ ਉਹੀ ਹੁੰਦਾ ਹੈ ਪਰਮੇਸ਼ਰ ਜੀ ਜੋ ਆਪ ਨੂੰ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ ਜੋ ਆਪ ਜੀ ਕਰਦੇ ਹੋ ਤੁਦ ਆਪੇ ਸ੍ਰੇਸ਼ਟ ਸਭ ਉਪਾਈ ਜੀ ਤੁਦ ਆਪੇ ਸਿਰਜ ਸਭ ਗੋਈ ਕਹਿੰਦੇ ਸ੍ਰਿਸ਼ਟੀ ਤੁਸੀਂ ਆਪ ਹੀ ਪੈਦਾ ਕਰਦੇ ਹੋ ਆਪ ਹੀ ਫਿਰਦਾ ਅੰਤ ਵੀ ਕਰਦੇ ਹੋ ਸਭ ਕੁਝ ਆਪ ਕਰਨ ਵਾਲੇ ਹੋ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਬਸੈ ਕਾ ਜਾਣੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਬਸੈ ਕਾ ਜਾਣੋਈ ਕਹਿੰਦੇ ਦਾਸ ਨਾਨਕ ਉਸ ਪਰਮੇਸ਼ਰ ਦੇ ਗੁਣ ਗਾਉਂਦਾ ਜੋ ਹਰ ਇੱਕ ਦੇ ਦਿਲ ਦੀ ਜਾਣਨ ਵਾਲਾ ਜੋ ਸਭ ਕੁਝ ਜਾਣਨ ਵਾਲਾ ਜੋ ਅੰਤਰ ਜਾਮੀ ਹੈ ਵਾਹਿਗੁਰੂ ਜੀ ਹਾਂਜੀ ਸੰਗਤ ਜੀ ਇਨੀਆਂ ਵਿਚਾਰਾਂ ਪਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਹੋਈਆਂ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੇ ਧੁਰ ਕੀ ਬਾਣੀ ਪੜਦਿਆਂ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸਮਤ ਦੇਣੀ ਸਤਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ